Aslamualikum ਰਹਿਮਤੁੱਲਾਹਿ ਵਬਰਕਾਤੁਹੂ। ਆ ਜੀ ਆਪਣੇ maiser ਖ਼ਾਨਾ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਮੌੜ ਮੰਡੀ ਤੋਂ ਛੇ ਕਿਲੋਮੀਟਰ ਦੂਰ ਹੈ। ਇਹ ਆਪਾਂ ਇੱਥੇ ਮਸਜਿਦ ਅੱਜ ਤੋਂ ਸਨ ਨੌ ਸਾਲ ਪਹਿਲਾਂ ਬਣਾਈ ਸੀ। ਬਹੁਤ ਥੋੜ੍ਹੀ ਜਗ੍ਹਾ ਸੀ ਇਹ ਮਸਜਿਦ ਵਾਸਤੇ, ਤੁਸੀਂ ਆਪ ਦੇਖ ਸਕਦੇ ਹੋ। ਅਤੇ ਜੀ ਆਪਾਂ ਮਸਜਿਦ ਵਾਸਤੇ ਨਾ ਦੋ ਵਿਸਵੇ ਜਗ੍ਹਾ ਹੋਰ ਲਿੱਤੀ ਆ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਬਿਲਕੁਲ ਬਹੁਤ ਥੋੜ੍ਹੀ ਜਗ੍ਹਾ ਸੀ ਮਸਜਿਦ ਵਾਸਤੇ, ਇਸ ਕਰਕੇ ਸਾਨੂੰ ਦੋ ਵਿਸਵੇ ਜਗ੍ਹਾ ਆਪਾਂ ਨੂੰ ਹੋਰ ਲੈਣੀ ਪਈ। ਉਹਦੀ ਉਸਾਰੀ ਦਾ ਕੰਮ ਚੱਲ ਰਿਹਾ ਜੀ। ਢਾਈ ਲੱਖ ਰੁਪਏ ਦੇ ਵਿੱਚ ਉਹ ਜਗ੍ਹਾ ਲਿੱਤੀ ਸੀ ਆਪਾਂ, ਅਤੇ ਜਿਸ ਦਾ ਦੋ ਲੱਖ ਵੀਹ ਹਜ਼ਾਰ ਰੁਪਈਆ ਅਸੀਂ ਦੇ ਚੁੱਕੇ ਹਾਂ, ਤੀਹ ਹਜ਼ਾਰ ਰੁਪਈਆ ਦੇਣਾ ਬਾਕੀ ਹੈ। ਦੇਖੋ ਭਾਈ ਮਸਜਿਦ ਦੀ ਹਾਲਤ, ਆਪਣੇ ਵਜ਼ੂਖਾਨੇ ਦੇ ਅਤੇ ਆਪਣਾ ਇਸਤੰਜਾ ਖਾਨੇ ਦੇ ਹਾਲਾਤ ਦਿਖਾਉਣਾ ਤੁਹਾਨੂੰ। ਇਹ ਦੇਖੋ ਜੀ, ਬਿਲਕੁਲ ਬਾਲਿਆਂ ਦੀ ਛੱਤ ਹੈ, ਠੀਕ ਹੈ। ਇਹ ਮਸਜਿਦ ਦੇ ਹਾਲਾਤ ਨੇ ਅਤੇ ਇਹਦੇ ਵਾਸਤੇ ਅਸੀਂ ਦੋ ਵਿਸਵੇ ਜਗ੍ਹਾ ਲਿੱਤੀ ਸੀ। ਦੇਖੋ, ਇਹ ਦਿਖਾਉਣ ਦੇ ਲਾਇਕ ਨਹੀਂ ਹੈਗੀ ਅੰਦਰ। ਅਤੇ ਭਾਈ ਦੋ ਵਿਸਵੇ ਜਿਹੜੀ ਇਹਦੇ ਵਾਸਤੇ ਮਸਜਿਦ ਵਾਸਤੇ ਜਗ੍ਹਾ ਲੈਤੀ ਸੀ, ਜਿਹਦੀ ਉਸਾਰੀ ਦਾ ਕੰਮ ਚੱਲ ਰਿਹਾ। ਦੇਖੋ, ਮਸਜਿਦ ਦੇ ਕੋਲ ਪੈਸਾ ਨਾ ਹੋਣ ਕਰਕੇ ਆਪਣਾ ਜਿਹੜਾ ਮਸਜਿਦ ਦਾ ਕੰਮ ਵਿਚਾਲੇ ਰੋਕ ਦਿੱਤਾ ਸੀਗਾ। ਇਹ ਜਗ੍ਹਾ ਆਪਾਂ ਲੈਤੀ ਵੀ ਆ। ਦੇਖੋ ਜੀ, ਆਹ ਚਾਰ ਦੀਵਾਰੀ ਦਾ ਉਸਾਰੀ ਦਾ ਕੰਮ ਹੋਇਆ ਵਾ ਇੰਨਾ ਕੁ। ਅਤੇ ਜਿੰਨੇ ਵੀ ਮੁਸਲਮਾਨ ਭਰਾ ਆਪਣੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਾਡੇ ਨੰਬਰ ਆ ਪਚਾਨਵੇਂ ਜ਼ੀਰੋ ਤੇਰ੍ਹਾਂ ਸਤਾਹਠ ਚਾਰ ਸੌ ਨੱਬੇ, ਅਠਾਨਵੇਂ ਪੰਜ ਸੌ ਪੰਜਾਹ ਬਿਆਸੀ ਜ਼ੀਰੋ ਚੁਹੱਤਰ। ਮਸਜਿਦ ਵਾਸਤੇ, ਇਮਦਾਦ ਵਾਸਤੇ ਭਾਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ।